Under the boughs where the shadows play, the wind hums.
Hello everyone, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? I hope so ਕਿ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਤੇ ਅੱਜ ਦਾ ਵਲੌਗ ਕਰਨ ਲੱਗੇ ਹਾਂ ਸ਼ੁਰੂ ਆਪਾਂ। ਤੇ ਅੱਜ ਆਪਾਂ ਬਣਾਉਣਾ ਹੈ ਦੇਸੀ ਘਿਓ। ਇੱਕ ਹਫ਼ਤੇ ਦੀ ਜਾਂ 10 ਦਿਨਾਂ ਦੀ ਮਲਾਈ ਤੋਂ ਇੱਕ ਤਾਂ ਬਣਾਵਾਂਗੇ ਆਪਾਂ ਦੇਸੀ ਘਿਓ ਤੇ ਇੱਕ ਤੁਹਾਨੂੰ ਹੋਰ ਵੀ ਉਹਦੇ ਯੂਜ਼ ਦੱਸਾਂਗੀ। ਜਿਹੜਾ ਆਪਣਾ ਦੁੱਧ ਵਗੈਰਾ ਬਚ ਜਾਂਦਾ, ਉਹਦਾ ਆਪਾਂ ਪਨੀਰ ਵਗੈਰਾ ਕਿਵੇਂ ਕੱਢਣਾ। ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ ਤੇ ਅੱਗੇ ਤੁਹਾਨੂੰ ਮੈਂ ਦੱਸਦੀ ਹਾਂ। ਤੇ ਉਸ ਤੋਂ ਬਾਅਦ ਆਪਾਂ ਕੁਛ ਗੱਲ ਕਰਾਂਗੇ YouTube ਦੇ ਬਾਰੇ 'ਚ ਵੀ। ਤੇ ਅੱਜ ਫਿਰ ਕਰਦੇ ਹਾਂ ਆਪਣੀ ਵੀਡੀਓ ਸ਼ੁਰੂ। ਤੇ ਲਓ ਜੀ, ਇੱਥੇ ਆਪਾਂ ਇੱਕ ਹਫ਼ਤੇ 10 ਕੁ ਦਿਨਾਂ ਦੀ ਮਲਾਈ ਹੁੰਦੀ ਹੈ ਮੇਰੇ ਕੋਲ ਇਕੱਠੀ। ਆਪਾਂ ਲਈਦਾ 2 ਕੁ ਕਿੱਲੋ ਦੁੱਧ ਤੇ 2 ਕਿੱਲੋ ਦੁੱਧ ਸ਼ਾਮ ਨੂੰ ਲਈਦਾ ਤੇ ਇਕੱਠਾ ਕਰਕੇ ਇੱਕ ਜਿਹੜਾ ਸਗਲਾ ਹੁੰਦਾ ਜਾਂ ਪਤੀਲਾ ਕਹਿ ਲਓ, ਉਹਦੇ ਵਿੱਚ ਇਕੱਠਾ ਕਰਕੇ ਸਾਰਾ ਦੁੱਧ ਪੁਣ ਕੇ ਤੇ ਉਹਨੂੰ ਗਰਮ ਕਰ ਲਈਦਾ, ਚੰਗੀ ਤਰ੍ਹਾਂ ਉਹਨੂੰ ਕਾੜ੍ਹ ਲਈਦਾ। ਤੇ ਉਸ ਤੋਂ ਬਾਅਦ ਸ਼ਾਮ ਨੂੰ ਜਿਹੜਾ ਰਾਤ ਨੂੰ ਕਾੜ੍ਹਨ ਤੋਂ ਬਾਅਦ ਦੁੱਧ ਜਿਹੜਾ ਸਰਦਾਰ ਜੀ ਉਹਨਾਂ ਨੇ, ਬੱਚਿਆਂ ਨੇ ਪੀਣਾ ਹੁੰਦਾ, ਉਹ ਦੁੱਧ ਕੱਢ ਲਈਦਾ ਤੇ ਉਹ ਪੀ ਲੈਂਦੇ ਨੇ। ਬਾਕੀ ਜਿਹੜਾ ਦੁੱਧ ਬਚਦਾ ਉਹਦਾ ਥੋੜ੍ਹਾ ਜਿਹਾ ਦਹੀਂ ਵਗੈਰਾ ਜਮਾ ਦਈਦਾ, ਜਿੰਨਾ ਕੁ ਆਪਾਂ ਨੂੰ ਲੋੜ ਹੁੰਦੀ ਹੈ। ਤੇ ਉਸ ਤੋਂ ਬਾਅਦ ਜਿਹੜਾ ਦੁੱਧ ਹੁੰਦਾ ਸਾਰਾ, ਉਹ ਆਪਾਂ ਰੱਖ ਦਈਦਾ ਫਰਿੱਜ 'ਚ, ਖੁੱਲ੍ਹੇ ਭਾਂਡੇ 'ਚ ਪਾ ਕੇ, ਯਾਨੀ ਕਿ ਸਗਲੇ ਦੇ ਵਿੱਚ ਹੀ। ਤੇ ਜਿਹੜੀ ਮਲਾਈ ਹੁੰਦੀ ਹੈ, ਉਹ ਸਵੇਰ ਤੱਕ ਸਾਰੀ ਉੱਪਰ ਜੰਮ ਜਾਂਦੀ ਹੈ। ਤੇ ਉਸ ਤੋਂ ਬਾਅਦ ਆਪਾਂ ਚਾਹ ਵਗੈਰਾ 'ਚ, ਕਿਉਂਕਿ ਇੱਕ ਹੱਥ ਕੰਮ ਹੈ ਰਸੋਈ ਦਾ, ਤੇ ਚਾਹ ਵਗੈਰਾ 'ਚ ਜਿਹੜਾ ਦੁੱਧ ਯੂਜ਼ ਕਰਨਾ ਹੁੰਦਾ ਉਹ ਕਰ ਲਈਦਾ। ਤੇ ਸ਼ਾਮ ਨੂੰ ਜਦੋਂ ਦੂਜੇ ਦਿਨ ਦੁੱਧ ਲੈਣ ਦਾ ਟਾਈਮ ਹੁੰਦਾ, ਉਸ ਟਾਈਮ ਆਪਾਂ ਆਪਣੀ ਮਲਾਈ ਜਿਹੜੀ ਬਣੀ ਹੁੰਦੀ ਹੈ ਦੁੱਧ 'ਤੇ, ਉਹ ਸਾਰੀ ਇਕੱਠੀ ਕਰਕੇ ਇੱਕ ਡੋਂਗੇ 'ਚ ਇਕੱਠੀ ਕਰੀ ਜਾਈਦੀ ਹੈ। ਤੇ ਇਸੇ ਤਰ੍ਹਾਂ ਹਫ਼ਤੇ ਕੁ ਦੀ ਤੇ ਜਾਂ ਫਿਰ 10 ਕੁ ਦਿਨਾਂ ਦੀ ਜਿਹੜੀ ਮੇਰੀ ਮਲਾਈ ਉਤਰੀ ਹੁੰਦੀ ਹੈ ਦੁੱਧ ਤੋਂ, ਉਹ ਆਪਾਂ ਇਕੱਠੀ ਕਰਕੇ ਤੇ ਫਿਰ ਇਹਨੂੰ ਮਿਕਸੀ 'ਚ ਜਾਂ ਫਿਰ ਗ੍ਰਾਈਂਡਰ ਦੇ ਨਾਲ ਆਪਾਂ ਇਸ ਤਰੀਕੇ ਨਾਲ ਇਹਨੂੰ ਬਲੈਂਡ ਕਰ ਲੈਂਦੇ ਹਾਂ। ਤੇ ਅੱਜ ਚਲੋ ਤੁਹਾਨੂੰ ਬਲੈਂਡਰ ਦੀ ਸਟੋਰੀ ਵੀ ਦੱਸ ਦਿੰਦੀ ਹਾਂ। ਇਹ ਹੈਂਡ ਬਲੈਂਡਰ ਹੁਣ ਮੈਂ ਲਿਆ ਏ, ਇਹ ਆਪਣੇ ਲੋਕਲ ਸ਼ਹਿਰ 'ਚੋਂ ਹੀ ਲਿਆ ਏ। ਮੰਮਾ ਹੋਰਾਂ ਨੇ ਮੈਨੂੰ ਦਿੱਤਾ ਸੀ ਰੱਖੜੀ 'ਤੇ ਗਿਫਟ। ਤੇ ਉਸ ਟਾਈਮ ਜਿਹੜਾ ਉਹਦਾ ਬਲੇਡ ਸੀਗਾ ਤੇ ਉਹ ਜਿਹੜਾ ਮੈਨੂੰ ਨਾ ਮਧਾਣੀ ਵਾਲਾ ਬਲੇਡ ਸੀ, ਉਹ ਮੈਂ ਉਸੇ ਟਾਈਮ ਉੱਥੇ ਓਪਨ ਕੀਤਾ ਸੀ। ਤੇ ਮੈਨੂੰ ਮਤਲਬ ਮੈਂ ਮੰਮਾ ਨੂੰ ਕਿਹਾ ਸੀ ਵੀ ਮੈਨੂੰ ਇਹ ਵਾਲਾ ਪਸੰਦ ਨਹੀਂ ਗਾ, ਵੀ ਇਹ ਬਲੇਡ ਨਹੀਂ ਮੈਂ ਲੈਣਾ ਮਧਾਣੀ ਵਾਲਾ, ਵੀ ਮੈਂ ਦੂਜਾ ਬੰਦ ਬਲੇਡ ਲੈਣਾ। ਤੇ ਫਿਰ ਮੰਮਾ ਕਹਿੰਦੇ ਚਲੋ ਚੇਂਜ ਕਰਾ ਕੇ ਤੈਨੂੰ ਭੇਜ ਦਾਂਗੇ, ਵੀ ਹੁਣ ਜੇ ਟਾਈਮ ਲੱਗਿਆ ਤਾਂ ਹੁਣ। ਤੇ ਕਿਉਂਕਿ ਉਸ ਟਾਈਮ ਰਿਸ਼ਤੇਦਾਰ ਵਗੈਰਾ ਆਏ ਹੋਏ ਸੀ ਘਰ ਦੇ ਵਿੱਚ ਤੇ ਇਸ ਕਰਕੇ ਟਾਈਮ ਨਹੀਂ ਸੀ ਲੱਗਿਆ। ਤੇ ਫਿਰ ਮੈਂ ਕਿਹਾ ਚੱਲ ਤੁਸੀਂ ਬਾਅਦ 'ਚੋਂ ਭੇਜ ਦਿਓ। ਤੇ ਉਸ ਤੋਂ ਬਾਅਦ ਥੋੜ੍ਹੇ ਕੁ ਦਿਨ ਹੋ ਗਏ ਵੀ ਜਿਵੇਂ ਪਾਣੀ ਵਗੈਰਾ ਆ ਗਏ ਤੇ ਕਿਸੇ ਦਾ ਗੇੜਾ ਨਹੀਂ ਲੱਗਿਆ। ਫਿਰ ਮੰਮਾ ਕਹਿੰਦੇ ਵੀ ਉਹ ਚੇਂਜ ਕਰਾਉਣ ਨੂੰ ਵੀ ਹਜੇ ਥੋੜ੍ਹਾ ਜਿਹਾ ਵੀ ਉਹ ਹੋਣਾ ਵੀ ਉਹਨਾਂ ਕੋਲ ਜਿਹੜੀ ਸ਼ੋਪ ਤੋਂ ਲਿਆ ਸੀ ਵੀ ਉਹਨਾਂ ਕੋਲ ਉਹੀ ਬਲੇਡ ਵਾਲੇ ਨੇ, ਦੂਜੀ ਸ਼ੋਪ ਤੋਂ ਆਪਾਂ ਲੈ ਲਾਂਗੇ। ਫਿਰ ਮੰਮੀ ਕਹਿੰਦੇ ਵੀ ਚੱਲ ਇੱਥੋਂ ਕੀ ਭੇਜਣਾ, ਵੀ ਤੁਸੀਂ ਆਪਣਾ ਲੈ ਲਿਓ, ਵੀ ਅਸੀਂ ਆਪਣੇ ਪੈਸੇ ਪਾ ਦਾਂਗੇ। ਅਤੇ ਉਹਨਾਂ ਨੇ ਫਿਰ ਕੱਲ੍ਹ ਪਰਸੋਂ, ਯਾਨੀ ਕਿ ਜਿੱਦਣ ਇਹ ਘਿਓ ਬਣਾਇਆ ਸੀ ਉੱਦਣ ਪੈਸੇ ਪਾ ਤੇ ਸੀ, ਉਦੋਂ ਪਹਿਲਾਂ ਇੱਕ ਦੋ ਦਿਨ। ਅਤੇ ਇਹ ਫਿਰ ਬਲੈਂਡਰ ਸਰਦਾਰ ਜੀ ਜਾ ਕੇ ਲੈ ਆਏ ਸੀ, ਕਿਉਂਕਿ ਹਜੇ ਬਾਜ਼ਾਰ ਵਗੈਰਾ ਨਹੀਂ ਜਾਇਆ ਜਾ ਰਿਹਾ ਪਾਣੀ ਕਰਕੇ। ਅਤੇ ਪਾਣੀ ਹੁਣ ਵੈਸੇ ਤਾਂ ਉੱਤਰ ਚੁੱਕੇ ਨੇ ਅਤੇ ਕਾਫੀ ਹੱਦ ਤੱਕ ਰਸਤੇ ਚੱਲਣ ਲੱਗ ਗਏ ਨੇ, ਪਰ ਫਿਰ ਵੀ ਹਜੇ ਰਿਸਕ ਹੈਗੇ ਨੇ। ਅਤੇ ਉਸ ਤੋਂ ਬਾਅਦ ਸਰਦਾਰ ਜੀ ਨੂੰ ਮੈਂ ਕਿਹਾ ਸੀ ਵੀ ਜਿਵੇਂ 800-900 ਦਾ ਬਲੈਂਡਰ ਆਉਂਦਾ ਵਧੀਆ, ਅਤੇ ਮੈਂ ਕਿਹਾ ਤੁਸੀਂ ਉਹ ਵਾਲਾ ਲੈ ਆਇਓ, ਪਰ ਉਹਨਾਂ ਨੂੰ ਇਹ ਸੁਜਾਤਾ ਦਾ ਬਲੈਂਡਰ ਪਸੰਦ ਆਇਆ। ਕੋਈ ਮੈਂ ਇਹਨਾਂ ਦੀ ਸ਼ੋਅ ਆਫ ਜਾਂ ਇਹਨਾਂ ਦੀ ਕੋਈ ਐਡ ਨਹੀਂ ਕਰ ਰਹੀ। ਸੁਜਾਤਾ ਦਾ ਬਲੈਂਡਰ ਉਹਨਾਂ ਨੇ ਲਿਆ, ਕਾਫੀ ਵਧੀਆ, ਇਹ 1800 ਦਾ ਪਿਆ ਆਪਾਂ ਨੂੰ। ਅਤੇ ਬਾਕੀ ਮੰਮਾ ਕਹਿੰਦੇ ਸੀ ਵੀ ਜਿਹੜੇ ਪੈਸੇ ਵਧੇ ਘਟੇ ਨੇ ਉਹ ਸਾਰੇ ਪਾਤੇ ਸੀ ਉਹਨਾਂ ਨੇ ਖਾਤੇ 'ਚ, ਅਤੇ ਉਹ ਆਪਣਾ ਅਸੀਂ ਇਹ ਲੈ ਲਿਆ। ਅਤੇ ਲਓ ਜੀ, ਇਹਦਾ ਬਹੁਤ ਹੀ ਯੂਜ਼ ਆਸਾਨ ਹੈ ਅਤੇ ਬਹੁਤ ਹੀ ਇਹਦਾ ਸੁੱਖ ਹੈ, ਕਿਉਂਕਿ ਜਿਵੇਂ ਹੁਣ ਇਹ ਮਲਾਈ ਵਗੈਰਾ ਮੈਂ ਕੱਢਣੀ ਹੁੰਦੀ ਸੀ ਮਿਕਸੀ 'ਚ, ਉਹਦਾ ਨਾ ਪਹਿਲਾਂ ਮਿਕਸੀ ਜੂਸਰ ਦਾ ਜਾਰ ਹੁੰਦਾ ਇੱਕ ਵੱਡਾ ਪਲਾਸਟਿਕ ਵਾਲਾ, ਯਾਨੀ ਕਿ ਪਲਾਸਟਿਕ ਟਾਈਪ ਹੀ ਉਹ ਬਣਿਆ ਹੁੰਦਾ ਵਾਈਟ ਜਿਹੇ ਕਲਰ ਦਾ, ਅਤੇ ਉਹ ਤਰੇੜਿਆ ਜਾਂਦਾ। ਅਤੇ ਉਸ ਤੋਂ ਬਾਅਦ ਜਿਹੜਾ ਸਟੀਲ ਵਾਲਾ ਹੁੰਦਾ ਉਹ ਛੋਟਾ ਹੁੰਦਾ। ਉਸ ਦੇ ਵਿੱਚ ਵਾਰ-ਵਾਰ ਇਹਨੂੰ ਦੋ ਤਿੰਨ ਵਾਰ, ਯਾਨੀ ਕਿ ਮਲਾਈ ਨੂੰ ਰਗੜ ਰਗੜ ਕੇ ਅਤੇ ਫਿਰ ਦੋ ਤਿੰਨ ਵਾਰਾਂ 'ਚ ਮਤਲਬ ਮੱਖਣ ਕੱਢਿਆ ਜਾਂਦਾ ਸੀ। ਅਤੇ ਹੁਣ ਤੁਸੀਂ ਦੇਖ ਸਕਦੇ ਹੋ ਬਲੈਂਡਰ ਦੀ ਸਹਾਇਤਾ ਨਾਲ ਇੱਕ ਵਾਰ 'ਚ ਹੀ ਮੱਖਣ ਨਿਕਲ ਗਿਆ। ਅਤੇ ਇੱਥੇ ਮੱਖਣ ਕੱਢ ਲਿਆ ਸੀ। ਉਸ ਤੋਂ ਬਾਅਦ ਮੈਂ ਇਹਨੂੰ ਰੱਖਣਾ ਸੀ ਗਰਮ, ਪਰ ਪਹਿਲਾਂ ਆਪਾਂ ਜਿਹੜੀ ਇਹਦਾ ਦੁੱਧ ਜਿਹੜਾ ਨਿਕਲਿਆ, ਹੁਣ ਮਲਾਈ ਤੋਂ ਮੱਖਣ ਬਣ ਗਿਆ, ਉਸ ਤੋਂ ਬਾਅਦ ਜਿਹੜਾ ਇਹ 'ਚ ਦੁੱਧ ਬਚੇਗਾ ਉਹ ਆਪਾਂ ਇੱਕ ਡੋਂਗੇ 'ਚ ਅਲੱਗ ਕੱਢ ਲਾਂਗੇ ਅਤੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਨਾਲ ਇੱਕ ਦੋ ਪਾਣੀਆਂ 'ਚ ਧੋ ਲਵਾਂਗੇ ਅਤੇ ਫਿਰ ਆਪਾਂ ਇਹਨੂੰ ਰੱਖਾਂਗੇ ਗਰਮ। ਅਤੇ ਤੁਸੀਂ ਦੇਖ ਸਕਦੇ ਹੋ ਇੱਥੇ ਵੀਡੀਓ ਦੇ ਵਿੱਚ ਨਾਲ ਬਣੇ ਰਹੋ। ਅਤੇ ਉਸ ਤੋਂ ਬਾਅਦ ਹੁਣ ਗੱਲ ਕਰਦੇ ਹਾਂ YouTube ਦੀ। YouTube ਬਹੁਤ ਜ਼ਿਆਦਾ ਟਾਈਮ ਮੰਗਦੀ ਹੈ। YouTube ਇੱਕ ਆਪਾਂ ਜਦੋਂ ਦੇਖਦੇ ਹਾਂ ਵੀ ਦੂਜੇ ਲੋਕ YouTube 'ਤੇ ਕੰਮ ਕਰ ਰਹੇ ਨੇ, ਤਾਂ ਫਿਰ ਆਪਾਂ ਨੂੰ ਵੀ ਸ਼ੌਂਕ ਜਾਗਦਾ ਵੀ ਆਪਾਂ ਵੀ YouTube 'ਤੇ ਕੰਮ ਕਰੀਏ। ਪਰ YouTube ਦੇ ਉੱਤੇ ਮਿਹਨਤ ਬਹੁਤ ਜ਼ਿਆਦਾ, ਇਹਦੇ 'ਚ ਕੋਈ ਦੋ ਰਾਏ ਨਹੀਂ ਵੀ ਮਿਹਨਤ ਲੱਗਦੀ ਹੈ ਹਰ ਇੱਕ ਚੀਜ਼ 'ਚ। ਕਿਤੇ ਵੀ ਤੁਸੀਂ ਕੋਈ ਵੀ ਕੰਮ ਕਰੋਗੇ, ਪ੍ਰਾਈਵੇਟ ਜੋਬ, ਸਰਕਾਰੀ ਜੋਬ ਜਾਂ ਕਿਤੇ ਵੀ ਕੋਈ ਵੀ ਜੋਬ ਕਰੋਗੇ ਤੁਸੀਂ, ਤਾਂ ਉਹਦੇ ਵਿੱਚ ਤੁਹਾਨੂੰ ਮਿਹਨਤ ਹਰ ਇੱਕ ਚੀਜ਼ 'ਚ ਕਰਨੀ ਹੋਈ ਪਏਗੀ। ਦੇਖੋ ਜੀ, ਇਹ ਤਾਂ ਹੈ ਹੀ। ਅਤੇ ਇੱਥੇ ਵੀ ਹੁਣ ਅਸੀਂ ਟਾਈਮ ਲਾ ਕੇ ਕੋਈ ਨਾ ਕੋਈ ਵੀਡੀਓ ਜਦੋਂ ਵੀ ਸ਼ੂਟ ਕਰਦੇ ਹਾਂ, ਕੋਈ ਯੂਜ਼ਫੁਲ ਵੀਡੀਓਜ਼, ਜਿਵੇਂ ਹੁਣ ਤੁਹਾਨੂੰ ਦੱਸ ਰਹੇ ਹਾਂ ਵੀ ਦੇਸੀ ਘਿਓ ਕਿਵੇਂ ਬਣਾਉਣਾ ਜਾਂ ਕੋਈ ਵੀ ਕੋਈ ਖਾਣੇ ਦੀ ਰੈਸਪੀ ਵਗੈਰਾ, ਅਤੇ ਜਾਂ ਕੋਈ ਕੰਮਕਾਰ ਜਿਵੇਂ ਘਰ ਦੇ ਆਪਾਂ ਕਰ ਰਹੇ ਹਾਂ, ਉਸ ਟਾਈਮ ਦੱਸ ਰਹੇ ਹਾਂ ਵੀ ਇਹ ਕੰਮ ਕਿਵੇਂ ਤੁਸੀਂ ਜਲਦੀ ਕਰ ਸਕਦੇ ਹੋ ਜਾਂ ਕਿਵੇਂ ਵੀ, ਹੈ ਨਾ, ਉਹ ਵੀਡੀਓ ਬਣਾਉਣ 'ਚ ਟਾਈਮ ਬਹੁਤ ਲੱਗਦਾ। ਚਲੋ ਜਦੋਂ ਵੀਡੀਓ ਬਣ ਜਾਂਦੀ ਹੈ, ਉਸ ਤੋਂ ਬਾਅਦ ਜਦੋਂ ਐਡੀਟਿੰਗ ਕਰਨੇ ਆਪਾਂ, ਉਹਨੂੰ ਵੀ 3 ਤੋਂ 4 ਘੰਟੇ ਜਾਂ 2-3 ਘੰਟੇ ਤਾਂ ਆਰਾਮ ਨਾਲ ਚਾਹੀਦੇ ਨੇ, ਕਿਉਂਕਿ ਵੀਡੀਓ ਪਹਿਲਾਂ ਚੈੱਕ ਕਰਨੀ ਪੈਂਦੀ ਹੈ ਵੀ ਕਿਹੜੀ ਵੀਡੀਓ ਆਪਾਂ ਔਨਲਾਈਨ ਪਬਲਿਕ 'ਚ ਪਾਉਣੀ ਹੈ, ਕਿਹੜੀ ਨਹੀਂ ਪਾਉਣੀ, ਕੀ ਆਪਾਂ ਬੋਲਣਾ ਅਤੇ ਕੀ ਆਪਾਂ ਨਹੀਂ ਬੋਲਣਾ। ਇਹ ਸਾਰੀਆਂ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ ਪੈਂਦਾ ਅਤੇ ਘੱਟੋ ਘੱਟ 3-4 ਘੰਟੇ ਮੇਰੇ ਹਿਸਾਬ ਨਾਲ ਮੇਰੀ ਵੀਡੀਓ 'ਤੇ ਜਾਂਦੇ ਨੇ, ਜਿਹੜੀ ਲੌਂਗ ਵੀਡੀਓ ਹੁੰਦੀ ਹੈ ਉਹਨੂੰ ਸੈਟਿੰਗ ਕਰਦੇ ਹਾਂ, ਅਤੇ ਬਹੁਤ ਜ਼ਿਆਦਾ ਟਾਈਮ ਕੰਜ਼ਿਊਮਿੰਗ ਟਾਸਕ ਹੋ ਜਾਂਦਾ ਹੈ।
ਅਤੇ ਕਈ ਵਾਰ ਕਿਤੇ ਜਾਣਾ ਆਉਣਾ ਪੈ ਜਾਏ ਤਾਂ ਫਿਰ ਉਹ ਇੱਕ ਅੱਧਾ ਦਿਨ ਵੀਡੀਓਜ਼ ਵੀ ਲੇਟ ਹੋ ਜਾਂਦੀਆਂ ਨੇ। ਪਰ ਸਭ ਤੋਂ ਪਹਿਲੀ ਗੱਲ ਇਹ, ਜੇ ਤੁਸੀਂ YouTube 'ਤੇ ਕੰਮ ਕਰਨਾ ਚਾਹ ਰਹੇ ਹੋ ਤਾਂ ਤੁਸੀਂ ਇਹ ਗੱਲ ਦਾ ਧਿਆਨ ਰੱਖਣਾ ਵੀ ਤੁਸੀਂ ਆਪਣੇ ਘਰ ਨੂੰ ਮੈਨੇਜ ਕਰਕੇ ਚੱਲਣਾ, ਕਿਉਂਕਿ ਜੇ ਤੁਹਾਡਾ ਇੱਕ ਅੱਧਾ ਕੰਮ ਵੀ ਲੇਟ ਹੋਇਆ ਅਤੇ ਜਾਂ ਟਾਈਮ 'ਤੇ ਨਾ ਹੋਇਆ ਜਾਂ ਕੋਈ ਵੀ ਕਾਰਨ ਹੋਇਆ ਵੀ ਤੁਸੀਂ ਉਹ ਕੰਮ ਨਹੀਂ ਕੀਤਾ, ਤਾਂ ਹੋ ਸਕਦਾ ਤੁਹਾਨੂੰ ਗਾਲਾਂ ਵੀ ਖਾਣੀਆਂ ਪੈਣ। ਇੱਕ ਦੋ ਵਾਰੀ ਮੇਰੇ ਨਾਲ ਐਵੇਂ ਹੋਈ ਵੀ ਹੈ, ਮੈਂ ਝੂਠ ਨਹੀਂ ਬੋਲਦੀ। ਅਤੇ ਕਿਉਂਕਿ ਮੈਨੂੰ ਕਈ ਵਾਰ ਹੁੰਦਾ ਵੀ ਵੀਡੀਓਜ਼ ਮੈਂ ਅਪਲੋਡ ਕਰਨੀ ਆ ਤਾਂ ਮੈਂ ਫਟਾਫਟ ਐਡੀਟਿੰਗ ਵਗੈਰਾ ਕਰ ਲਾਂ, ਅਤੇ ਕਈ ਵਾਰ ਇਹੋ ਜਿਹਾ ਮਾਹੌਲ ਹੋ ਜਾਂਦਾ ਵੀ ਕੋਈ ਚੀਜ਼ ਆਪਣੀ ਰਹਿ ਜਾਂਦੀ, ਖਾਸ ਕਰ ਮੇਰੇ ਕੱਪੜੇ ਕੁਪੜੇ ਧੋਣ ਵਾਲੇ ਥੋੜ੍ਹੇ ਬਹੁਤੇ ਹੁੰਦੇ ਨੇ ਜਿਹੜੇ ਐਮਰਜੈਂਸੀ 'ਚ ਚਾਹੀਦੇ ਹੁੰਦੇ ਨੇ, ਉਹ ਇੱਕ ਅੱਧੀ ਵਾਰ ਧੋਣੇ ਰਹਿ ਗਏ ਨੇ, ਤਾਂ ਉਸ ਕਰਕੇ ਮੈਨੂੰ ਥੋੜ੍ਹੀਆਂ ਜਿਹਾ ਸੁਣਨਾ ਪੈ ਜਾਂਦਾ ਵੀ ਸਾਰਾ ਦਿਨ ਕੀਤਾ ਕੀ ਹੈ ਤੂੰ ਵੀ। ਉਹ ਕਈ ਵਾਰ ਐਡਜਸਟਮੈਂਟ ਉਹੋ ਜਿਹੀ ਹੁੰਦੀ ਨਹੀਂ। ਵੈਸੇ ਤਾਂ ਤਕਰੀਬਨ ਜਿਨ੍ਹਾਂ ਨੇ YouTube 'ਤੇ ਕੰਮ ਕਰਨਾ ਉਹਨਾਂ ਨੂੰ ਐਡਜਸਟਮੈਂਟ ਹਮੇਸ਼ਾ ਐਕਟਿਵ ਰਹਿਣਾ ਪੈਂਦਾ ਅਤੇ ਐਡਜਸਟਮੈਂਟ ਕਰਨੀ ਓ ਪੈਂਦੀ ਹੈ ਜੇ ਤੁਸੀਂ YouTube 'ਤੇ ਕੰਮ ਕਰ ਰਹੇ ਹੋ। ਬਾਕੀ ਗੱਲ ਇਹ ਹੈ ਵੀ ਜੇ ਤੁਸੀਂ YouTube 'ਤੇ ਕੰਮ ਕਰਕੇ ਕੁਛ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਪੇਸ਼ੈਂਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਸਬਰ ਜ਼ਰੂਰ ਰੱਖਣਾ ਪੈਣਾ ਤੁਹਾਨੂੰ। YouTube ਤੁਹਾਨੂੰ ਉਸ ਚੀਜ਼ ਦਾ ਮਿਹਨਤ ਦਾ ਫਲ ਜ਼ਰੂਰ ਦਿੰਦਾ। ਮੈਂ ਤੁਹਾਨੂੰ ਇੱਕ ਤਾਂ ਦੱਸ ਰਹੀ ਹਾਂ ਕਿਉਂਕਿ ਹਜੇ ਵੀ ਮੈਨੂੰ, ਮੈਂ ਇਹ ਨਹੀਂ ਕਹਿੰਦੀ ਵੀ ਮੈਨੂੰ ਹਜੇ ਹੁਣੇ ਹੀ ਫਲ ਮਿਲ ਚੁੱਕਿਆ, ਹਜੇ ਨਹੀਂ, ਪਰ ਹਾਂ ਮੈਨੂੰ ਲੱਗ ਰਿਹਾ ਵਾਹਿਗੁਰੂ ਦੀ ਕਿਰਪਾ ਨਾਲ ਮੈਨੂੰ ਇਹ ਲੱਗ ਰਿਹਾ ਵੀ ਮੇਰੀਆਂ ਵੀਡੀਓਜ਼ ਥੋੜ੍ਹੀਆਂ ਜਿਹਾ ਚੱਲਣੀਆਂ ਸ਼ੁਰੂ ਹੋ ਗਈਆਂ ਨੇ ਪਰਮਾਤਮਾ ਦੀ ਕਿਰਪਾ ਨਾਲ। ਬਾਕੀ ਤੁਸੀਂ ਜਿਹੜੇ ਦੇਖ ਰਹੇ ਹੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਹ ਸਾਰੇ ਵੀਡੀਓਜ਼ ਬਹੁਤ ਮੈਨੂੰ ਮਤਲਬ ਹੈਲਪ ਹੋ ਰਹੀ ਹੈ। ਜਦੋਂ ਤੁਸੀਂ ਵਿਊਜ਼ ਆਉਂਦੇ ਨੇ ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ, ਫਿਰ ਮੈਨੂੰ ਹੋਰ ਮੋਟੀਵੇਸ਼ਨ ਮਿਲਦੀ ਹੈ ਵੀ ਮੈਂ ਹੋਰ ਵੀਡੀਓਜ਼ ਵਧੀਆ ਵਧੀਆ ਬਣਾ ਕੇ ਤੁਹਾਨੂੰ ਪਾਵਾਂ ਅਤੇ ਪਬਲਿਕ 'ਤੇ ਪਾਈਏ, ਅਤੇ ਤਾਂ ਜੋ ਕੋਈ ਵੀ ਹੈ ਆਪਾਂ ਨੂੰ ਦੇਖ ਕੇ ਕੋਈ ਵੀ ਵਧੀਆ ਕੰਮ ਕਰ ਸਕੇ, ਮਿਹਨਤ ਕਰ ਸਕੇ, ਠੀਕ ਹੈ ਜੀ। ਅਤੇ ਬਾਕੀ ਰਹੀ ਗੱਲ, ਇਹ ਹੋ ਜਾਂਦਾ ਵੀ ਆਪਾਂ ਰੈਗੂਲਰ ਇੱਕ ਤਾਂ YouTube 'ਤੇ ਤੁਹਾਨੂੰ ਰਹਿਣਾ ਪਏਗਾ। ਕੋਈ ਵੀ ਅਗਰ ਤੁਸੀਂ ਸ਼ੋਰਟ ਪਾ ਰਹੇ ਹੋ, ਵੀਡੀਓ ਪਾ ਰਹੇ ਹੋ, ਹਫ਼ਤੇ 'ਚ 2-3 ਵੀਡੀਓਜ਼ ਪਾ ਰਹੇ ਹੋ ਤਾਂ ਤੁਹਾਨੂੰ ਪਾਉਣੀਆਂ ਪੈਣਗੀਆਂ। ਅਤੇ ਜੇ ਤੁਸੀਂ ਹਫ਼ਤੇ 'ਚ 1-2 ਸ਼ੋਰਟਸ ਪਾ ਰਹੇ ਹੋ ਤਾਂ ਫਿਰ ਤੁਹਾਨੂੰ ਉਹ ਵੀ ਪਾਉਣੇ ਪੈਣਗੇ। ਇਹ ਵਿੱਚ ਜੇ ਮੇਰੇ ਨਾਲ ਐਵੇਂ ਹੋਇਆ ਸੀ ਵੀ ਮੈਂ ਕਾਫੀ ਟਾਈਮ ਪਹਿਲਾਂ ਮੇਰਾ ਚੈਨਲ ਬਹੁਤ ਸੋਹਣਾ ਚੱਲ ਗਿਆ ਸੀ ਅਤੇ ਪਰ ਕੁਛ ਨਾ ਕੁਛ ਕਾਰਨਾਂ ਕਰਕੇ ਕੁਛ ਡੀਮੋਟੀਵੇਟ ਹੋ ਜਾਂਦਾ ਬੰਦਾ ਕਈ ਵਾਰ, ਜਦੋਂ ਲੌਂਗ ਵੀਡੀਓਜ਼ 'ਤੇ ਜਾਂ ਕਿਸੇ ਹੋਰ ਸ਼ੋਰਟਸ 'ਤੇ ਤੁਹਾਡੇ ਵਿਊਜ਼ ਨਹੀਂ ਆਉਂਦੇ ਕਦੀ ਕਦਾਈ, ਤਾਂ ਫਿਰ ਬੰਦੇ ਨੂੰ ਡੀਮੋਟੀਵੇਸ਼ਨ ਹੋ ਜਾਂਦੀ ਹੈ। ਮੈਨੂੰ ਹੋਈ ਸੀ, ਮੈਂ ਖੁਦ ਤੁਹਾਨੂੰ ਵੀ ਦੱਸ ਰਹੀ ਹਾਂ। ਅਤੇ ਮੈਂ ਫਿਰ ਉਸ ਟਾਈਮ ਨਾ ਉਹ ਵੀਡੀਓਜ਼ ਪਾਉਣੀਆਂ ਬੰਦ ਕਰਤੀਆਂ ਸੀ ਕਾਫੀ ਟਾਈਮ, 6-7 ਮਹੀਨੇ 8 ਮਹੀਨੇ ਮੈਂ ਵੀਡੀਓਜ਼ ਹੀ ਨਹੀਂ ਸੀ ਪਾਈਆਂ। ਉਸ ਤੋਂ ਬਾਅਦ ਫਿਰ ਜਦੋਂ ਮੈਂ ਕਿਸੇ ਨੂੰ ਦੇਖਿਆ, ਮੈਂ ਮੋਟੀਵੇਟ ਹੋਈ, ਉਸ ਤੋਂ ਬਾਅਦ ਫਿਰ ਮੈਨੂੰ ਲੱਗਿਆ ਵੀ ਨਹੀਂ ਯਾਰ ਮੈਂ ਪਾਉਣੀਆਂ ਨੇ ਵੀਡੀਓਜ਼, ਮੇਰਾ ਦਿਲ ਕਰ ਰਿਹਾ ਵੀ ਮੈਂ ਆਪਣਾ ਚੈਨਲ ਚਲਾਉਣਾ ਹੀ ਚਲਾਉਣਾ। ਹੁਣ ਮੈਂ ਆਪਣੇ ਆਪ ਨੂੰ ਹੁਣ ਇੱਕ ਟਾਈਮ ਦਿੱਤਾ, ਇੱਕ ਟਾਸਕ ਦਿੱਤਾ ਵੀ ਇੰਨੇ ਮੰਥ ਦਾ ਮੈਂ ਤੁਹਾਨੂੰ ਟਾਈਮ ਦੇ ਰਹੀ ਹਾਂ ਵੀ ਬਸ ਇਹਦੇ ਵਿੱਚ ਅਗਰ ਮੇਰਾ YouTube channel monetise ਹੋ ਗਿਆ ਤਾਂ ਮੈਂ ਅੱਗੇ ਕੰਮ ਕਰੂੰਗੀ, ਨਹੀਂ ਤਾਂ ਬਸ ਪਰਮਾਤਮਾ ਹੀ ਜਾਣਦਾ ਵੀ ਮੇਰਾ ਮਤਲਬ ਇਹ ਨਹੀਂ ਗਾ ਵੀ ਮੈਂ ਹੁਣ YouTube 'ਤੇ ਅੱਗੇ ਕੰਮ ਕਰਨਾ ਚਾਹੂੰਗੀ। ਬਾਕੀ ਪਰਮਾਤਮਾ ਦੀ ਰਜ਼ਾ ਰਹੀ ਤਾਂ ਮੈਂ ਅੱਗੇ ਜ਼ਰੂਰ ਬਹੁਤ ਵਧੀਆ YouTube 'ਤੇ ਕੰਮ ਕਾਰ ਆਪਣਾ ਕਰੂੰਗੀ। ਅਤੇ ਇਹ ਸਾਈਡ ਇਨਕਮ ਹੈ, ਹੋ ਸਕਦਾ ਤੁਹਾਨੂੰ ਕਦੋਂ ਆਉਣੀ ਸ਼ੁਰੂ ਹੋ ਜੇ, ਕਦੋਂ ਨਹੀਂ, ਉਹ ਤੁਹਾਡੀ ਲੱਕ 'ਤੇ ਵੀ ਡਿਪੈਂਡ ਕਰਦਾ ਅਤੇ ਤੁਹਾਡੀ ਮਿਹਨਤ 'ਤੇ ਵੀ ਡਿਪੈਂਡ ਕਰਦਾ, ਠੀਕ ਹੈ ਜੀ। ਹੁਣ ਮੈਂ ਰੈਗੂਲਰ ਲੌਂਗ ਵੀਡੀਓਜ਼ ਇੱਕ ਦੋ ਦਿਨ ਛੱਡ ਕੇ ਜਾਂ ਡੇਲੀ ਰੂਟੀਨ 'ਚ ਜਾਂ ਹਫ਼ਤੇ 'ਚ ਤਿੰਨ ਚਾਰ ਵੀਡੀਓਜ਼ ਪਾ ਰਹੀ ਹਾਂ ਅਤੇ ਬਾਕੀ ਸ਼ੋਰਟਸ ਮੇਰੇ ਡੇਲੀ ਜਾ ਰਹੇ ਨੇ। ਉਸ ਦੇ ਨਾਲ ਮੇਰੇ ਚੈਨਲ ਨੂੰ ਥੋੜ੍ਹੀ ਜਿਹੀ ਗਰੋਥ ਮਿਲੀ ਹੈ ਅਤੇ ਵਿਊਜ਼ ਆਉਣੇ ਸ਼ੁਰੂ ਹੋ ਗਏ ਨੇ ਅਤੇ ਹੁਣ ਮੈਨੂੰ ਇੱਕ ਹੋਪ ਹੋ ਗਈ ਹੈ ਵੀ ਮੇਰਾ ਚੈਨਲ ਪੱਕਾ ਚੱਲੇਗਾ ਹੀ ਚੱਲੇਗਾ। ਤੁਸੀਂ ਵੀ ਇਸ ਮੋਟੀਵੇਸ਼ਨ ਦੇ ਨਾਲ ਆਪਣਾ YouTube channel ਨਵਾਂ ਓਪਨ ਵੀ ਕਰ ਸਕਦੇ ਹੋ ਅਤੇ ਜਿਹੜਾ ਤੁਹਾਡਾ ਕੋਈ ਚੈਨਲ ਹੈਗਾ, ਤੁਸੀਂ ਉਹਦੇ 'ਤੇ ਆਪਣੀਆਂ ਵੀਡੀਓਜ਼ ਰੈਗੂਲਰ ਹੁਣ ਪਾਉਣੀਆਂ ਸਟਾਰਟ ਕਰੋ ਅਤੇ ਥੋੜ੍ਹਾ ਜਿਹਾ ਪੇਸ਼ੈਂਸ ਰੱਖ ਕੇ ਚੱਲੋ, ਥੋੜ੍ਹਾ ਜਿਹਾ ਸਬਰ ਸੰਤੋਖ ਰੱਖ ਕੇ ਚੱਲੋ ਅਤੇ ਤੁਸੀਂ ਵੀ ਜ਼ਰੂਰ ਸਫਲ ਹੋਵੋਗੇ, ਜਿਸ ਤਰ੍ਹਾਂ ਅਸੀਂ ਹੋ ਰਹੇ ਹਾਂ। ਵਾਹਿਗੁਰੂ ਦੀ ਕਿਰਪਾ ਰਹੀ ਤਾਂ ਬਹੁਤ ਜਲਦੀ ਅਸੀਂ ਵੀ ਸਕਸੈਸ ਕਰਾਂਗੇ ਅਤੇ ਹੁਣ ਮਤਲਬ ਉਹ ਰਾਹ ਫੜ ਲਿਆ ਅਸੀਂ ਸਕਸੈਸ ਵਾਲਾ ਪਰਮਾਤਮਾ ਦੀ ਕਿਰਪਾ ਨਾਲ, ਠੀਕ ਹੈ ਜੀ। ਅਤੇ ਲਓ ਜੀ, ਇੱਥੇ ਘਿਓ ਆਪਣਾ ਬਣ ਚੁੱਕਿਆ ਸੀ ਅਤੇ ਜਿਹੜਾ ਦੁੱਧ ਸੀ ਕੱਢਿਆ, ਉਹਦਾ ਆਪਾਂ ਪਨੀਰ ਕੱਢ ਲਿਆ, ਉਹਦੇ ਵਿੱਚ ਗਰਮ ਰੱਖਤਾ ਸੀ ਉਹਨੂੰ। ਉਸ ਤੋਂ ਬਾਅਦ ਉਹ 'ਚ ਦਹੀਂ ਐਡ ਕਰ ਲਿਆ ਸੀ। ਦਹੀਂ ਦੇ ਨਾਲ ਪਨੀਰ ਬਹੁਤ ਜਲਦੀ ਨਿਕਲ ਜਾਂਦਾ, ਉਹ ਵੀ ਤੁਸੀਂ ਦੇਖ ਲਿਆ ਹੋਣਾ ਵੀ ਪਨੀਰ ਬਹੁਤ ਸੋਹਣਾ ਨਿਕਲਿਆ। ਉਸ ਤੋਂ ਬਾਅਦ ਘਿਓ ਰੱਖਤਾ ਸੀ ਗਰਮ ਅਤੇ ਘਿਓ ਜਦੋਂ ਝੱਗ ਮਾਰਨ ਲੱਗ ਜਾਂਦਾ, ਕਾਫੀ ਦੇਰ ਉਹ ਪਹਿਲਾਂ ਉਬਲਦਾ, ਥੋੜ੍ਹਾ ਜਿਹਾ ਜ਼ਿਆਦਾ ਉਬਾਲ ਆ ਜਾਂਦਾ ਉਹਦੇ 'ਚ, ਤਾਂ ਉਸ ਤੋਂ ਬਾਅਦ ਉਹਨੂੰ ਘੱਟ ਕਰਨਾ ਪੈਂਦਾ। ਘੱਟ ਕਰਨ ਤੋਂ ਬਾਅਦ ਫਿਰ ਉਹਨੂੰ ਥੋੜ੍ਹਾ ਜਿਹਾ ਆਪਾਂ ਰਿਝਾਉਣਾ ਹੁੰਦਾ ਲੋ ਫਲੇਮ 'ਤੇ। ਜਦੋਂ ਲੋ ਫਲੇਮ 'ਤੇ ਰਿਝਾਉਂਦੇ ਹਾਂ, ਉਸ ਤੋਂ ਬਾਅਦ ਉਹ ਫਿਰ ਇੱਕ ਵਾਰ ਝੱਗ ਮਾਰਦਾ। ਉਸ ਟਾਈਮ ਆਪਾਂ ਜ਼ਿਆਦਾ ਇਹਨੂੰ ਸਾੜਨਾ ਨਹੀਂ ਹੁੰਦਾ, ਠੀਕ ਜਿਹੀ ਰੱਖਣਾ ਹੁੰਦਾ। ਜੇ ਆਪਾਂ ਜ਼ਿਆਦਾ ਸਾੜ ਦਾਂਗੇ ਤਾਂ ਘਿਓ ਵੀ ਕਾਲਾ ਹੋਣਾ ਸ਼ੁਰੂ ਹੋ ਜਾਂਦਾ, ਠੀਕ ਹੈ ਜੀ। ਅਤੇ ਤੁਸੀਂ ਦੇਖ ਸਕਦੇ ਹੋ ਇੱਥੇ ਘਿਓ ਬਿਲਕੁਲ ਆਪਣਾ ਸਾਫ਼ ਸੁਥਰਾ ਅਤੇ ਬਿਲਕੁਲ ਐਨ ਚਿੱਟਾ ਚਿੱਟਾ ਜਿਹਾ ਬਣਦਾ। ਅਤੇ ਆਪਾਂ ਕੜਛੀ ਲਗਾਤਾਰ ਤਾਂ ਘਿਓ ਦੇ ਵਿੱਚ ਮਾਰਦੇ ਰਹਿੰਦੇ ਹਾਂ ਕਿਉਂਕਿ ਜਿਹੜੀ ਇਹ ਛਿੱਡੀ ਹੁੰਦੀ ਹੈ, ਇਹ ਨੀਚੇ ਨਹੀਂ ਜੰਮਦੀ ਅਤੇ ਨੀਚੇ ਜਦੋਂ ਇਹ ਜੰਮ ਜਾਂਦੀ ਹੈ, ਬਹੁਤ ਔਖੀ ਹੋ ਜਾਂਦੀ ਹੈ ਲਾਹਣੀ। ਇਸ ਕਰਕੇ ਮੈਂ ਲਗਾਤਾਰ ਕੜਛੀ ਮਾਰਦੀ ਰਹਿੰਦੀ ਹਾਂ। ਅਤੇ ਇੱਧਰ ਤੁਸੀਂ ਦੇਖ ਸਕਦੇ ਹੋ ਆਪਣਾ ਪਨੀਰ ਵੀ ਬਣ ਕੇ ਇਸੇ ਮਲਾਈ ਦੇ ਵਿੱਚੋਂ ਤਿਆਰ ਹੋ ਗਿਆ। ਅਤੇ ਉਸ ਤੋਂ ਬਾਅਦ ਜਿਹੜਾ ਇਹਦਾ ਪਾਣੀ ਹੁੰਦਾ ਪਨੀਰ ਦਾ, ਤੁਸੀਂ ਉਹ ਆਟੇ 'ਚ ਵੀ ਯੂਜ਼ ਕਰ ਸਕਦੇ ਹੋ ਅਗਰ ਉਹ ਸਮੈਲ ਨਹੀਂ ਮਾਰ ਰਿਹਾ, ਕਿਉਂਕਿ ਜੇ 8-10 ਦਿਨਾਂ ਦੀ ਮਲਾਈ ਹੈ, ਕਈ ਵਾਰ ਉਹ ਸਮੈਲ ਗਰਮੀ ਕਰਕੇ ਆਉਣ ਲੱਗ ਜਾਂਦੀ ਹੈ। ਅਤੇ ਲਓ ਜੀ, ਹੁਣ ਤੁਸੀਂ ਦੇਖ ਹੀ ਲਿਆ, ਇੱਕ ਮਲਾਈ ਤੋਂ ਆਪਾਂ ਦੋ ਤਿੰਨ ਚੀਜ਼ਾਂ ਤਿਆਰ ਕਰ ਸਕਦੇ ਹਾਂ ਬਹੁਤ ਹੀ ਆਸਾਨੀ ਦੇ ਨਾਲ ਘਰ ਦੇ ਵਿੱਚ ਹੀ। ਅਤੇ ਤੁਸੀਂ ਵੀ ਇਹ ਰੈਸਪੀ ਜ਼ਰੂਰ ਟਰਾਈ ਕਰਿਓ। ਬਾਕੀ ਥੋੜ੍ਹਾ ਜਿਹਾ ਸਮਝ ਕੇ ਆਪਾਂ ਨੂੰ ਚੀਜ਼ ਯੂਜ਼ ਕਰਨੀ ਚਾਹੀਦੀ ਹੈ ਦੁੱਧ ਵਗੈਰਾ, ਤੇ ਬਹੁਤ ਸੋਹਣੀਆਂ ਚੀਜ਼ਾਂ ਇਹ ਬਣ ਕੇ ਤਿਆਰ ਹੋ ਸਕਦੀਆਂ ਨੇ। ਅਤੇ ਲਓ ਜੀ, ਤੁਹਾਨੂੰ ਥੋੜ੍ਹੀ ਜਿਹੀ ਵੀ ਮੇਰੀ ਵੀਡੀਓ ਮੋਟੀਵੇਟਿਡ ਜਾਂ ਤੁਹਾਨੂੰ ਕੁਛ ਸਿੱਖਣ ਨੂੰ ਮਿਲਿਆ ਹੋਵੇ ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕੀਤੇ ਬਿਨਾਂ ਨਾ ਜਾਇਓ। ਅਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਜਿਹਦੇ ਵਿੱਚ ਬਹੁਤ ਕੁਝ ਹੋਰ ਸਿੱਖਣ ਨੂੰ ਮਿਲੇਗਾ। Till then bye, thank you ਜੀ। ਐਵੇਂ ਆਪਣਾ ਪਿਆਰ ਬਣਾਈ ਰੱਖਿਓ ਚੈਨਲ 'ਤੇ। ਬਹੁਤ ਬਹੁਤ ਧੰਨਵਾਦ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅਤੇ YouTube ਦਾ ਚੈਨਲ ਜਿਨ੍ਹਾਂ ਨੇ ਬਣਾਉਣਾ, ਉਹ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ ਜਿਵੇਂ ਮੈਂ ਤੁਹਾਨੂੰ ਦੱਸਿਆ।